ਸਤਿ ਸ਼੍ਰੀ ਅਕਾਲ ਜੀ। ਮਾਤਾ ਗੁਜਰੀ ਕਾਲਜ ਦਾ ਅਫੀਸ਼ੀਅਲ YouTube channel ਵੇਖ ਰਹੇ ਤਮਾਮ ਦਰਸ਼ਕਾਂ ਦਾ ਨਿੱਘਾ ਜੀ ਆਇਆਂ ਸਵਾਗਤ ਕਰਦੇ ਹਾਂ ਜੀ। ਦੋਸਤੋ, ਮੈਂ ਗੁਰਿੰਦਰ ਪਾਲ ਸਿੰਘ ਤੇ ਅਕਸਰ ਅਸੀਂ ਇਸ ਚੈਨਲ ਦੇ ਉੱਤੇ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ, ਬਹੁਤ ਸਾਰੇ ਵਿਸ਼ਿਆਂ ਉੱਤੇ ਗੱਲਬਾਤ, ਬਹੁਤ ਸਾਰੇ ਪ੍ਰੋਗਰਾਮ ਜੋ ਕਾਲਜ ਵਿੱਚ ਉਲੀਕੇ ਜਾਂਦੇ ਨੇ, ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਤੇ ਮਨੋਰੰਜਨ ਦੀ ਕਰ ਗੱਲ ਕਰੀਏ ਤਾਂ ਮਨੋਰੰਜਨ ਦੇ ਵਿੱਚ ਸੰਗੀਤ ਆ ਜਾਂਦਾ, ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਅਸੀਂ ਸਾਰੇ ਮਨੋਰੰਜਨ ਕਰਦੇ ਹਾਂ, ਸੰਗੀਤ ਸਾਡੀ ਰੂਹ ਦੀ ਖੁਰਾਕ ਹੈ। ਤੇ ਅੱਜ ਅਸੀਂ ਸਟੂਡੀਓ 'ਚ ਇੱਕ ਆਰਟਿਸਟ ਨੂੰ, ਬੜੀ ਆਰਟਿਸਟ ਨੂੰ ਸੱਦਾ ਦਿੱਤਾ ਹੋਇਆ। ਉਹਨਾਂ ਦਾ ਨਾਮ ਹੈ ਜਸ਼ਨਪ੍ਰੀਤ ਕੌਰ। ਉਹ ਸਾਨੂੰ ਅੱਜ ਬਹੁਤ ਸਾਰੇ ਗੀਤਾਂ ਦੇ ਨਾਲ ਸਾਡਾ ਮਨੋਰੰਜਨ ਕਰਨਗੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਣੇ ਜ਼ਿੰਦਗੀ ਦੀਆਂ ਤੁਹਾਡੇ ਸਾਡੇ ਸਭ ਦੇ ਨਾਲ ਸਾਂਝੀਆਂ ਕਰਨਗੇ। ਸੋ ਬਹੁਤਾ ਸਮਾਂ ਨਾ ਜ਼ਾਇਆ ਕਰਦੇ ਹੋਏ ਅਸੀਂ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਸੋ ਮੈਮ ਜਸ਼ਨਪ੍ਰੀਤ ਕੌਰ, ਤੁਹਾਡਾ ਸਾਡੇ ਸਟੂਡੀਓਜ਼ ਦੇ ਵਿੱਚ, ਸਾਡੇ ਪ੍ਰੋਗਰਾਮ ਦੇ ਵਿੱਚ ਨਿੱਘਾ ਜੀ ਆਇਆਂ ਸਵਾਗਤ ਹੈ ਜੀ।
ਮੇਰੇ ਵੱਲੋਂ ਆਪ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਜਸ਼ਨ, ਸਾਨੂੰ ਗੱਲਬਾਤ ਤੋਂ ਪਹਿਲਾਂ ਪਤਾ ਲੱਗਿਆ ਕਿ ਤੁਸੀਂ ਬਹੁਤ ਹੀ ਸੁਰੀਲਾ ਗਾਉਂਦੇ ਹੋ। ਉਹ ਤੁਹਾਡੇ ਜਿਹੜੇ ਕਾਲਜ ਦੇ ਵਿੱਚ ਕੰਪੀਟੀਸ਼ਨਸ ਹੁੰਦੇ ਨੇ, ਤੁਸੀਂ ਉੱਥੇ ਵੀ ਭਾਗ ਲੈਂਦੇ ਹੋ। ਪਰ ਮੈਂ ਗੱਲ ਇੱਥੇ ਸ਼ੁਰੂ ਗੱਲ ਕਰਾਂਗਾ ਕਿ ਤੁਸੀਂ ਜਿਹੜਾ ਗਾਉਣ ਦਾ ਸ਼ੌਂਕ ਹੈ ਜਾਂ ਫਿਰ ਮਨ ਦੇ ਵਿੱਚ ਕਈ ਵਾਰ ਚਿਟਕ ਲੱਗਦੀ ਹੈ ਕਿ ਮੈਂ ਗਾਉਣਾ ਜਾਂ ਇਹ ਕੰਮ ਕਰਨਾ, ਇਹ ਕਦ ਤੋਂ ਸ਼ੁਰੂ ਕੀਤਾ ਤੁਸੀਂ?
ਐਕਚੁਅਲੀ ਜਿਹੜਾ ਮੇਰਾ ਗਾਉਣ ਦਾ ਸ਼ੌਂਕ ਹੈ ਜੀ, ਇਹ ਮੇਰੇ ਪਰਿਵਾਰ ਦੇ ਵਿੱਚੋਂ ਹੀ ਮੈਨੂੰ ਪੈਦਾ ਹੋਇਆ।
ਹੂੰ
ਮੇਰੇ ਫਾਦਰ ਸਾਹਿਬ ਜੀ, ਉਹ ਵੀ ਜਵਾਨੀ ਦੇ ਵਿੱਚ ਗਾਉਂਦੇ ਸੀਗੇ ਅਤੇ ਹੁਣ ਮੇਰੇ ਵੀਰ ਜੀ ਵੀ ਗਾਇਕੀ ਕਰ ਰਹੇ ਨੇ, ਤਾਂ ਉਹ ਗਾਉਂਦੇ ਨੇ। ਘਰ ਦੇ ਵਿੱਚ ਮਾਹੌਲ ਹੀ ਇੱਦਾਂ ਦਾ ਕਿ ਮੇਰੇ ਅੰਦਰ ਵੀ ਇਹ ਸ਼ੌਂਕ ਛੋਟੇ ਹੁੰਦਿਆਂ ਤੋਂ ਹੀ ਪੈਦਾ ਹੈ।
ਔਰ ਛੋਟੇ ਹੁੰਦੇ, ਯਾਨੀ ਤੁਸੀਂ ਸਕੂਲ ਲੈਵਲ ਤੋਂ ਗਾਉਂਦੇ ਆ ਰਹੇ ਹੋ?
ਹਾਂਜੀ ਹਾਂਜੀ।
ਤੇ ਸਕੂਲ ਲੈਵਲ ਦੇ ਵਿੱਚ ਫਿਰ ਕਿਵੇਂ ਦਾ ਗਾਉਂਦੇ ਸੀਗੇ?
ਸਕੂਲ ਲੈਵਲ ਦੇ ਵਿੱਚ ਦੇਖੋ, ਛੋਟੇ ਹੁੰਦੇ ਇੰਨਾ ਨਹੀਂ ਪਤਾ ਹੁੰਦਾ ਹੈਗਾ, ਅਤੇ ਮਤਲਬ ਜਿਹੜਾ ਮੈਂ ਹੁਣ ਕਾਲਜ ਲੈਵਲ 'ਤੇ ਗਾਉਂਦੀ ਹਾਂ ਅਤੇ ਸਕੂਲ ਲੈਵਲ ਦੇ ਵਿੱਚ ਫਰਕ ਹੈ।
ਹੂੰ
ਉਦੋਂ ਇੰਨੀ ਸਮਝ ਨਹੀਂ ਸੀਗੀ ਵੀ ਕਿਹੜੀ ਸੁਰ ਨੂੰ ਕਿੱਥੇ ਲਾਉਣਾ ਹੈ ਜਾਂ ਕਿਵੇਂ ਲਾਉਣਾ ਹੈ, ਹੁਣ ਹੈ।
ਹੂੰ ਯਾਨੀ ਹੁਣ ਤੁਸੀਂ ਹਲੇ ਸਿੱਖ ਰਹੇ ਹੋ, ਤੁਹਾਨੂੰ ਪਤਾ ਲੱਗਦਾ ਵੀ ਕਿਹੜਾ ਸੁਰ ਕਿਹੜੇ ਲੈਵਲ ਤੱਕ ਲੈ ਕੇ ਜਾਣਾ ਜਾਂ ਕਿੰਨੀ ਪਿਚ ਕਿੰਨੇ ਤੇ ਲੈ ਕੇ ਜਾਣਾ ਹੁੰਦਾ ਹੈ ਨਾ, ਉਹ ਤੁਸੀਂ ਸਿੱਖ ਰਹੇ ਹੋ, ਪਰ ਉਸ ਸਮੇਂ ਨਹੀਂ ਪਤਾ ਸੀਗਾ।
ਹਾਂਜੀ ਹਾਂ ਹਾਂਜੀ।
ਤੇ ਕਿਸੇ ਨੂੰ ਉਸ ਸਮੇਂ ਟੋਕਿਆ ਨਹੀਂ ਵੀ ਤੁਸੀਂ ਇੱਦਾਂ ਗਾਉਂਦੇ ਹੋ ਜਾਂ ਇੱਦਾਂ ਗਾਏਗਾ?
ਨਹੀਂ, ਐਕਚੁਅਲੀ ਛੋਟੀ ਸੀ, ਗਲਾ ਵੀ ਉਨਾ ਤਿਆਰ ਨਹੀਂ ਸੀਗਾ। ਵੀਰ ਜੀ ਦੱਸਦੇ ਜ਼ਰੂਰ ਸੀਗੇ, ਬਟ ਉਹ ਚੀਜ਼ਾਂ ਲੱਗਦੀਆਂ ਨਹੀਂ ਸੀਗੀਆਂ। ਐਟ ਏ ਟਾਈਮ ਪਤਾ ਲੱਗਦਾ ਸੀ ਕੋਈ ਸਕੂਲ ਦੇ ਵਿੱਚ ਵੀ ਕੋਈ ਫੰਕਸ਼ਨ ਹੈ, ਤਾਂ ਉਨੀ ਤਿਆਰੀ ਵੀ ਨਹੀਂ ਹੁੰਦੀ ਸੀਗੀ, ਬਟ ਪਾਰਟੀਸਪੇਟ ਜ਼ਰੂਰ ਕਰਦੀ ਸੀ।
ਜੀ, ਤੁਸੀਂ ਅੱਜ ਸਾਡੇ ਦਰਸ਼ਕਾਂ ਨੂੰ ਰੂਬਰੂ ਹੋ ਰਹੇ ਹੋ, ਕੁਝ ਸੁਣਾਓਗੇ? ਕੀ ਸੁਣਾਓਗੇ ਅੱਜ?
ਮੈਂ ਜੀ ਅੱਖੀਆਂ 'ਚ ਤੂੰ ਵਸਦਾ, ਪੰਜਾਬੀ ਲੋਕ ਗੀਤ।
ਜੀ।
ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ।
ਹਰ ਵੇਲੇ ਚੰਨੋ ਮੇਰਾ ਤੇਰੇ ਵੱਲ ਮੂੰਹ ਵੇ, ਹਰ ਵੇਲੇ ਚੰਨੋ ਮੇਰਾ ਤੇਰੇ ਵੱਲ ਮੂੰਹ ਵੇ, ਬੁੱਲੀਆਂ 'ਚ ਨਾਂ ਤੇਰਾ ਅੱਖੀਆਂ 'ਚ ਤੂੰ ਵੇ, ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ, ਹਾਸਿਆਂ 'ਚ ਤੂੰ ਹੱਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ।
ਬਹੁਤ ਹੀ ਖੂਬਸੂਰਤ ਇਹ ਗੀਤ ਗਾਇਆ ਹੋਇਆ ਸੁਰਿੰਦਰ ਕੌਰ ਜੀ ਨੇ, ਜਿਹਨੂੰ ਆਪਾਂ ਪੰਜਾਬ ਦੀ ਕੋਇਲ ਕਹਿੰਦੇ ਹਾਂ, ਤੇ ਬੜੀ ਸੋਹਣੀ ਆਵਾਜ਼ ਹੈ ਤੁਹਾਡੀ।
ਹਾਂਜੀ।
ਤੇ ਹੁਣ ਮੈਂ ਗੱਲ ਕਰਾਂਗਾ ਕਿ ਜਦੋਂ ਨਾ ਆਪਾਂ ਕੁਝ ਕੰਮ ਕਰਦੇ ਆ ਨਾ, ਤਾਂ ਜਿਹੜੇ ਸਾਡੇ ਨਾਲ ਕੁਝ ਜੁੜੇ ਹੁੰਦੇ ਨੇ ਨਾ ਇਨਸਾਨ, ਖਾਸ ਕਰਕੇ ਖਾ- ਸਾਡੇ ਘਰ 'ਚ ਪੇਰੈਂਟਸ ਹੋ ਗਏ ਜਾਂ ਸਾਡੇ ਰਿਲੇਟਿਵਸ ਹੋ ਗਏ, ਹੈ ਨਾ, ਉਹ ਸਾਡੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਆ। ਕੋਈ ਵੀ ਆਪਾਂ ਕੰਮ ਕਰਦੇ ਹਾਂ ਤਾਂ ਕਈਆਂ ਨੂੰ ਸਾਡੇ ਬਾਰੇ ਚੰਗਾ ਲੱਗਦਾ, ਅਸੀਂ ਅੱਗੇ ਜਾ ਰਹੇ ਹੁੰਦੇ ਹਾਂ, ਕਈਆਂ ਨੂੰ ਮਾੜਾ ਲੱਗਦਾ। ਸੋ ਤੁਹਾਡੇ ਨਾਲ ਕੁਛ ਇੱਦਾਂ ਦਾ ਹੋਇਆ?
ਪਹਿਲਾਂ ਤਾਂ ਜੀ ਮਤਲਬ ਵੀਰ ਜੀ ਨੇ ਉਹ ਕੀਰਤਨ ਕਰਦੇ ਨੇ, ਪਹਿਲਾਂ ਤਾਂ ਮਾਤਾ ਪਿਤਾ ਨੂੰ ਵੀ ਥੋੜ੍ਹਾ ਜਿਹਾ ਹੋਇਆ ਸੀਗਾ ਨਾ ਵੀ ਜੇ ਤੂੰ ਗਾਏਂਗੀ ਤਾਂ ਲੋਕ ਕੀ ਸੋਚਣਗੇ, ਕਿਉਂਕਿ ਵੀਰ ਜੀ ਕੀਰਤਨ ਵਾਲੀ ਲਾਈਨ 'ਤੇ ਨੇ, ਤਾਂ ਜੇ ਤੂੰ ਗਾਏਂਗੀ ਤਾਂ ਥੋੜ੍ਹਾ ਜਿਹਾ ਉਹ ਲੱਗਿਆ ਸੀ। ਬਟ ਹੁਣ ਉਹਨਾਂ ਨੂੰ ਪਤਾ ਕਿਉਂਕਿ ਅੱਜ ਕੱਲ੍ਹ ਜੇ ਤੁਹਾਡੇ 'ਚ ਕੋਈ ਹੁਨਰ ਹੈ ਤਾਂ ਉਹਨਾਂ ਨੂੰ ਨਿਖਾਰਨਾ ਚਾਹੀਦਾ, ਲੁਕਾਉਣਾ ਨਹੀਂ ਚਾਹੀਦਾ ਹੈਗਾ। ਤੇ ਇਸ ਕਰਕੇ ਹੁਣ ਮੈਨੂੰ ਕੋਈ ਵੀ ਕੁਛ ਨਹੀਂ ਕਹਿੰਦਾ, ਸਗੋਂ ਤੇ ਉਤਸ਼ਾਹਿਤ ਕਰਦੇ ਨੇ।
ਪਹਿਲਾਂ ਕਿਤੇ ਕਿਤੇ ਲੱਗਿਆ ਸੀਗਾ?
ਹਾਂਜੀ, ਪਹਿਲਾਂ ਲੱਗਿਆ ਸੀ ਥੋੜ੍ਹਾ।
ਜੀ, ਬਹੁਤ ਹੀ ਖੂਬਸੂਰਤ। ਤੇ ਰਿਆਜ਼ ਬਾਰੇ ਮੈਂ ਗੱਲ ਕਰਾਂ, ਕਿਉਂਕਿ ਹਰ ਇੱਕ ਕੰਮ ਕਰਦੇ ਹਾਂ ਤਾਂ ਉਹਦੀ ਪ੍ਰੈਕਟਿਸ ਸਾਨੂੰ ਬਿਲਕੁਲ ਜ਼ਰੂਰਤ ਪੈਂਦੀ ਹੈ ਪ੍ਰੈਕਟਿਸ ਦੀ, ਰਿਆਜ਼ ਦੀ ਪ੍ਰੈਕਟਿਸ ਪੈਂਦੀ ਕਰਨੀ ਪੈਂਦੀ ਹੈ। ਭਾਵੇਂ ਆਪਾਂ ਖੇਡਦੇ ਹਾਂ ਤਾਂ ਖੇਡ ਗਰਾਊਂਡ 'ਚ ਜਾ ਕੇ ਸਪੋਰਟਸ ਪਲੇਅਰ ਖੇਡਦਾ, ਜਾਂ ਫਿਰ ਕੋਈ ਵੀ ਕੰਮ ਆਪਾਂ ਕਰਦੇ ਹਾਂ ਤਾਂ ਉਹਦੇ ਲਈ ਪ੍ਰੈਕਟਿਸ ਦੀ ਲੋੜ ਪੈਂਦੀ ਹੈ। ਤਾਂ ਕਿਉਂਕਿ ਖਾਸ ਕਰਕੇ ਅਗਰ ਗਾਇਕੀ ਦੀ ਆਪਾਂ ਗੱਲ ਕਰੀਏ, ਸੰਗੀਤ ਦੀ ਗੱਲ ਕਰੀਏ, ਇਹਦੇ ਵਿੱਚ ਬਹੁਤ ਸਾਰੇ ਸੁਰ ਹੁੰਦੇ ਨੇ, ਬਹੁਤ ਸਾਰੀਆਂ ਇੱਦਾਂ ਦੀਆਂ ਵੀ ਭਾਵੇਂ ਆਪਾਂ ਇੰਸਟਰੂਮੈਂਟ ਵੀ ਵਜਾਈਏ ਉਹਦੇ ਵਿੱਚ ਵੀ ਸਿੱਖਣਾ ਪੈਂਦਾ ਹੈ ਕਿਹੜੇ ਲੈਵਲ 'ਤੇ ਆਪਾਂ ਨੇ ਕਿਹੜਾ ਸੁਰ ਲਾਉਣਾ ਹੈ, ਗਲੇ 'ਚੋਂ ਕਿਵੇਂ ਦੀ ਆਵਾਜ਼ ਕੱਢਣੀ ਹੈ, ਨੱਕ 'ਚੋਂ ਕੱਢਣੀ ਹੈ। ਤਾਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜੋ ਸਾਨੂੰ ਸਾਡਾ ਉਸਤਾਦ ਸਿਖਾਉਂਦਾ। ਕਿ ਤੁਸੀਂ ਕਿਹਨਾਂ ਨੂੰ ਆਪਣਾ ਉਸਤਾਦ ਬਣਾਇਆ ਹੋਇਆ ਹੁੰਦਾ?
ਹੁਣ ਤੱਕ ਦੇਖੋ ਜੀ ਮੈਂ ਬਾਹਰੋਂ ਤਾਂ ਕਿਸੇ ਤੋਂ ਸਿੱਖਿਆ ਨਹੀਂ, ਮੈਂ ਆਪਣੇ ਮਤਲਬ ਬ੍ਰਦਰ ਤੋਂ ਹੀ ਸਿੱਖਦੀ ਹਾਂ।
ਹੂੰ
ਉਹਨਾਂ ਨੇ ਜਦੋਂ ਵੀ ਕੋਈ ਵੀ ਤਿਆਰੀ ਕਰਨੀ ਹੁੰਦੀ ਹੈ ਉਹੀ ਬਾਰੀਕੀਆਂ ਸਮਝਾਉਂਦੇ ਨੇ ਕਿੱਥੇ ਕੀ ਲਾਉਣਾ ਹੈ, ਕਿੱਥੇ, ਈਵਨ ਕਿ ਕਈ ਵਾਰ ਝਿੜਕਾਂ ਵੀ ਪੈ ਜਾਂਦੀਆਂ ਨੇ, ਬਟ ਤੁਹਾਨੂੰ ਪਤਾ ਰਿਆਜ਼ ਦੇ ਵਿੱਚ ਫਿਰ ਜੇ ਸਿੱਖਣਾ ਤਾਂ ਸਿੱਖਣਾ ਪੈਣਾ ਹੀ ਹੈ।
ਹੂੰ ਸਿੱਖਣਾ ਪੈਂਦਾ।
ਹਾਂਜੀ।
ਤੇ ਉਹ ਕਿੰਨਾ ਕੁ ਸਮਾਂ ਸਿੱਖਦੇ ਹੋ ਤੁਸੀਂ, ਕਿੰਨਾ ਕੁ ਸਮਾਂ ਆਪਣੇ ਰਿਆਜ਼ ਨੂੰ ਦਿੰਦੇ ਹੋ ਫਿਰ?
ਵੀਰ ਜੀ ਜ਼ਿਆਦਾ ਤਾਂ ਘਰੇ ਨਹੀਂ ਹੁੰਦੇ ਹੈਗੇ, ਜਦੋਂ ਉਹ ਆਉਂਦੇ ਨੇ ਉਹ ਹਾਰਮੋਨੀਅਮ ਨਾਲ ਉਹਨਾਂ 'ਤੇ ਰਿਆਜ਼ ਕਰ ਲਈਦਾ।
ਰਿਆਜ਼ ਕਰਨ ਲਈ ਦਾ।
ਹਾਂਜੀ।
ਤੇ ਇੱਕ ਫਿਰ ਉਸ ਸਮੇਂ ਕਹਿੰਦੇ ਵੀ ਡਿਸਟਰਬੈਂਸ ਸਾਡੀ ਬਿਲਕੁਲ ਨਹੀਂ ਹੋਣੀ ਚਾਹੀਦੀ ਕਿ ਭਾਵੇਂ ਸਾਡੇ ਘਰਦਿਆਂ ਨਾਲ, ਹੈ ਨਾ।
ਹਾਂਜੀ।
ਤੇ ਜਦੋਂ ਆਪਾਂ ਸਿੱਖਦੇ ਹਾਂ ਤਾਂ ਉਹਦੇ ਵਿੱਚ ਗਲਤੀਆਂ ਵੀ ਹੁੰਦੀਆਂ ਨੇ, ਗਲਤੀਆਂ ਤੋਂ ਆਪਾਂ ਸਿੱਖਦੇ ਵੀ ਹਾਂ ਤੇ ਫਿਰ ਉਹ ਵਧੀਆ ਕੋਸ਼ਿਸ਼ ਕਰਦੇ ਹਾਂ ਨਵਾਂ ਕੁਝ ਕਰਨ ਦੀ। ਤੇ ਹੁਣ ਮੈਂ ਥੋੜ੍ਹਾ ਜਿਹਾ ਫਿਰ ਥੋੜ੍ਹਾ ਹੋਰ ਪਿੱਛੇ ਨੂੰ ਚੱਲੂੰਗਾ, ਤੁਹਾਡੇ ਸਕੂਲ ਲੈਵਲ ਦੀ ਗੱਲ ਕਰਾਂਗਾ। ਕੋਈ ਗੀਤ ਯਾਦ ਹੈ ਜਦ ਤੁਸੀਂ ਸਕੂਲ ਲੈਵਲ 'ਚ ਗਾਉਂਦੇ ਹੋਏ ਸੀਗੇ, ਕੋਈ ਗਾਇਆ ਹੋਣਾ?
ਕਿਉਂਕਿ ਕਿਉਂਕਿ ਬਹੁਤ ਸਾਰੀਆਂ ਗੱਲਾਂ ਸਾਡੇ ਬਚਪਨ ਦੀਆਂ ਯਾਦ ਰਹਿ ਜਾਂਦੀਆਂ ਨੇ ਤੁਹਾਨੂੰ, ਹਨਾ? ਕਿਉਂਕਿ ਤੁਸੀਂ ਗਾਉਂਦੇ ਸੀਗੇ ਸਕੂਲ ਦੇ ਵਿੱਚ, ਤਾਂ ਹੋ ਸਕਦਾ ਤੁਹਾਨੂੰ ਕੁਛ ਯਾਦ ਹੋਵੇ।
ਜ਼ਿਆਦਾਤਰ ਤਾਂ ਜੀ ਮੈਂ ਸਕੂਲ ਦੇ ਵਿੱਚ ਜਿਵੇਂ ਧਾਰਮਿਕ ਕੋਈ ਵੀ ਦਿਵਸ ਆਉਂਦੇ ਨੇ ਅਤੇ ਕਵਿਤਾਵਾਂ ਗਾਉਂਦੀ ਸੀ।
ਹੂੰ
ਗੀਤ ਵੀ ਗਾਇਆ ਸੀ ਸਕੂਲ ਦੇ ਵਿੱਚ, ਇੱਕ ਜੁੱਤੀ ਕਸੂਰੀ ਗਾਇਆ ਸੀਗਾ।
ਵਾਹ, ਕਿਆ ਬਾਤ ਹੈ।
ਹਾਂਜੀ।
ਤੇ ਉਹ ਗੀਤ ਕਹਿੰਦੇ ਅੱਜ ਵੀ ਬੜਾ ਫੇ ਮਸ਼ਹੂਰ ਹੈ ਨਾ, ਤੇ ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈ।
ਹਾਂਜੀ ਹਾਂਜੀ।
ਉਹਨਾਂ ਦੇ ਕੁਝ ਬੋਲ ਸਾਨੂੰ ਅੱਜ ਸੁਣਾਓਗੇ?
ਹਾਂਜੀ, ਜ਼ਰੂਰ ਜੀ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀ ਵੇ ਮੈਨੂੰ ਮੁੜਨਾ ਪਿਆ, ਓਨੀ ਰਾਹੀ ਵੇ ਮੈਨੂੰ ਮੁੜਨਾ ਪਿਆ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪੁਆੜਾ ਪੈ ਗਿਆ ਏ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪੁਆੜਾ ਪੈ ਗਿਆ ਏ। ਜੱਕਾ ਤੇ ਪਾਣੀ ਕੋਈ ਨਾ ਕੀਤਾ, ਮਾਹੀਆ ਪੈਦਲ ਲੈ ਗਿਆ ਵੇ, ਮਾਹੀਆ ਪੈਦਲ ਲੈ ਗਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਬਹੁਤ ਹੀ ਖੂਬਸੂਰਤ ਆਵਾਜ਼ ਹੈ ਤੁਹਾਡੀ, ਬਹੁਤ ਹੀ ਸੋਹਣਾ ਗਾਇਆ ਤੇ ਦਰਸ਼ਕਾਂ ਨੂੰ ਵੀ ਜ਼ਰੂਰ ਪਸੰਦ ਆਇਆ ਹੋਵੇਗਾ ਤੁਹਾਡਾ ਇਹ ਗੀਤ ਹੈ ਨਾ ਗਾਇਆ ਹੋਇਆ। ਤੇ ਹੁਣ ਗੱਲ ਕਰਾਂਗੇ, ਅਕਸਰ ਨਾ ਜਦੋਂ ਆਪਾਂ ਕਿਸੇ ਪ੍ਰੋਫੈਸ਼ਨ 'ਚ ਆਉਂਦੇ ਹਾਂ ਜਾਂ ਫਿਰ ਕਿਸੇ ਫੀਲਡ 'ਚ ਆ ਜਾਂਦੇ ਹਾਂ, ਤਾਂ ਉਸ 'ਚ ਕੀ ਹੁੰਦਾ ਨਾ, ਸਾਨੂੰ ਅੱਗੇ ਲੈ ਕੇ ਜਾਣ ਵਾਸਤੇ ਨਾ ਕਈ ਹੈਲਪਿੰਗ ਹੈਂਡਸ ਮਿਲਦੇ ਨੇ, ਕੁਝ ਸਹਾਰੇ ਮਿਲਦੇ ਨੇ। ਕੋਈ ਇਨਸਾਨ ਹੋ ਸਕਦਾ ਜਾਂ ਫਿਰ ਕੋਈ ਵੀ ਹੋ ਸਕਦਾ ਹੈ, ਸਾਡਾ ਟੀਚਰ ਹੋ ਸਕਦਾ ਹੈ। ਤਾਂ ਤੁਹਾਡਾ ਕੌਣ ਇੱਕ ਹੈਲਪਿੰਗ ਹੈਂਡ ਬਣਿਆ ਜਾਂ ਫਿਰ ਤੁਹਾਨੂੰ ਕੌਣ ਇੱਥੇ ਤੱਕ ਲੈ ਕੇ ਆਇਆ ਹੁਣ ਤੱਕ? ਤਾਂ ਤੁਸੀਂ ਆਪਣੇ ਭਰਾ ਦੀ ਗੱਲ ਕੀਤੀ, ਤੇ ਉਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ।
ਉਸ ਤੋਂ ਇਲਾਵਾ ਜੀ ਮੈਂ ਹਜੇ ਤੱਕ ਮਤਲਬ ਜਿੰਨੀ ਮੇਰੀ ਜ਼ਿੰਦਗੀ ਲੰਘੀ ਹੈ, ਉਹਦੇ ਵਿੱਚ ਮੈਂ ਆਪਣੇ ਅਧਿਆਪਕ ਸਾਹਿਬਾਨ ਨੂੰ ਕਹਿ ਸਕਦੀ ਹਾਂ, ਕਿਉਂਕਿ ਜਦੋਂ ਮੈਂ ਪ੍ਰਾਇਮਰੀ ਦੇ ਵਿੱਚ ਪੜ੍ਹਦੀ ਸੀ, ਭਾਵੇਂ ਸੈਕੰਡਰੀ ਲੈਵਲ 'ਤੇ ਆਈ ਅਤੇ ਹੁਣ ਕਾਲਜ ਲੈਵਲ 'ਤੇ ਆ, ਤਾਂ ਜਿਹੜੇ ਅਧਿਆਪਕ ਹੀ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਜੇ ਆਪਾਂ ਪਹਿਲਾਂ ਤਾਂ ਆਪਣੇ 'ਚ ਹੁਨਰ ਹੈ, ਉਹਨੂੰ ਪਹਿਲਾਂ ਮੂਹਰੇ ਲਿਆਉਣ ਦੀ ਜਿਹੜੀ ਆ ਆਪਣੇ 'ਚੋਂ ਹੁੰਦੀ ਹੈ।
ਹੂੰ ਹੂੰ
ਜੇ ਮੂਹਰੇ ਨਹੀਂ ਲੈ ਕੇ ਆਵਾਂਗੇ, ਦਿਖਾਵਾਂਗੇ ਨਹੀਂ ਕਿਸੇ ਦੇ ਸਾਹਮਣੇ, ਤਾਂ ਫਿਰ ਉਹ ਨਿਖਰੇਗਾ ਨਹੀਂ।
ਬਿਲਕੁਲ ਜੀ।
ਅਤੇ ਜਦੋਂ ਮੈਂ ਮਤਲਬ ਸਕੂਲ ਦੇ ਵਿੱਚ ਪਹਿਲੀ ਵਾਰ ਗਾਇਆ, ਤਾਂ ਮਤਲਬ ਉਦੋਂ ਤੋਂ ਹੀ ਜੇ ਆਪਾਂ ਸੈਕੰਡਰੀ ਲੈਵਲ 'ਤੇ ਗੱਲ ਕਰੀਏ ਤਾਂ ਉੱਥੇ ਵੀ ਮੈਨੂੰ ਅਧਿਆਪਕ ਸਾਹਿਬਾਨ ਸੀ ਜਿਹੜੇ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਜਸ਼ਨ ਤੂੰ ਜੇ ਤੇਰੇ 'ਚ ਟੈਲੈਂਟ ਹੈ। ਪਹਿਲਾਂ ਤਾਂ ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ ਬਟ ਫਿਰ ਇੱਕ ਅਧਿਆਪਕ ਸਾਹਿਬਾਨ ਕਹਿ ਰਹੀ ਆ ਵੀ ਜਿਹੜੇ ਮੈਨੂੰ ਮੂਹਰੇ ਲੈ ਕੇ ਆਏ। ਦੂਸਰਾ ਜੀ ਕਿਤੇ ਜਾਣਾ ਹੁੰਦਾ ਸੀਗਾ, ਫਿਰ ਤੁਹਾਨੂੰ ਪਤਾ ਹੈ ਵੀ ਜਾ ਕੇ ਜੇ ਕਿਸੇ ਨੇ ਲੈ ਕੇ ਜਾਣਾ, ਫਿਰ ਉਹ ਘਰ ਦੇ ਮੇਰੇ ਫਾਦਰ ਸਾਹਿਬ ਉਹ ਲੈ ਕੇ ਜਾਂਦੇ ਸੀਗੇ, ਮਤਲਬ ਉਹ ਉਹਨਾਂ ਨੂੰ ਵੀ ਹੈਲਪਿੰਗ ਹੈਂਡਸ ਕਹਿ ਸਕਦੀ ਹੈ। ਦੂਸਰਾ ਮਾਂ ਜਿਹੜੀ ਜ਼ਿੰਦਗੀ ਦੇ ਵਿੱਚ ਬਹੁਤ ਰੋਲ ਨਿਭਾਉਂਦੀ ਹੈ। ਕਦੇ ਜੇ ਮੈਂ ਹੁਣ ਵੀ ਕਾਲਜ ਲੈਵਲ 'ਤੇ ਮੈਂ ਕਹਿੰਦੀ ਵੀ ਮੰਮੀ ਨਹੀਂ ਵੀ ਮੈਂ ਛੱਡ ਦਿੰਦੀ ਹਾਂ ਨਾ, ਵੀ ਐਵੇਂ ਸਟੱਡੀ ਵੀ ਹੈ ਜਾਂ ਰਹਿਣ ਦਿੰਦੀ ਹਾਂ ਵੀ ਹੈ ਨਾ ਔਖਾ ਹੋਊਗਾ, ਬਹੁਤ ਮਿਹਨਤ ਦੀ ਲੋੜ ਆ, ਪਰ ਮੇਰੇ ਮੰਮੀ ਕਹਿੰਦੇ ਨਹੀਂ ਤੂੰ ਕਰ, ਕੁਛ ਤਾਂ ਸਿੱਖੇਂਗੀ, ਕਰਨਾ ਚਾਹੀਦਾ ਜ਼ਰੂਰ। ਸੋ ਮੈਂ ਅਧਿਆਪਕ ਸਾਹਿਬਾਨ ਹੋ ਗਏ, ਪੇਰੈਂਟਸ ਫੈਮਿਲੀ ਹੋ ਗਈ, ਇਹ ਬਹੁਤ ਜਾਣੀ ਮੇਰੇ ਜਿਹੜੇ ਮਦਦਗਾਰ ਨੇ ਮੇਰੀ ਜ਼ਿੰਦਗੀ ਦੇ ਵਿੱਚ।
ਜੀ ਬਿਲਕੁਲ, ਬਹੁਤ ਵਧੀਆ।
ਹਾਂਜੀ।
ਮੈਨੂੰ ਬਹੁਤ ਸੋਹਣੀ ਲੱਗੀ ਗੱਲ ਤੁਹਾਡੇ ਮਾਪਿਆਂ ਦੀ ਖਾਸ ਕਰਕੇ। ਕਹਿੰਦੇ ਕਈ ਵਾਰ ਨਾ ਸਾਡੇ ਸਾਡੇ ਮਾਪੇ ਹੁੰਦੇ ਨੇ ਨਾ, ਸਾਨੂੰ ਕਹਿੰਦੇ ਨੇ ਕਿ ਤੁਸੀਂ ਪੜ੍ਹ ਲਿਖ ਲਓ ਜਾਂ ਫਿਰ ਇਹ ਕੰਮ 'ਚ ਨਾ ਕਰੋ, ਸੰਗੀਤ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਤੁਹਾਡੇ ਮਾਪੇ ਤੁਹਾਨੂੰ ਸਪੋਰਟ ਕਰਦੇ ਨੇ, ਬਹੁਤ ਹੀ ਵਧੀਆ ਗੱਲ ਹੈ। ਤਾਂ ਮੈਂ ਇਹੀ ਕਹਾਂਗਾ ਸਾਡੇ ਸਾਰੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰਨਾ ਚਾਹੀਦਾ, ਉਹਨਾਂ ਦੇ ਜੇਕਰ ਕੋਈ ਉਹਨਾਂ 'ਚ ਹੁਨਰ ਹੈ ਤਾਂ ਉਹਨਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਉਸ ਹੁਨਰ ਦੇ ਵਿੱਚ। ਹੁਣ ਆਪਾਂ ਗੱਲ ਨੂੰ ਥੋੜ੍ਹੀ ਹੋਰ ਅੱਗੇ ਵਧਾਉਂਦੇ ਹਾਂ। ਪੜ੍ਹਾਈ ਦੀ ਗੱਲ ਕੀਤੀ ਤੁਸੀਂ, ਹੁਣ ਪੜ੍ਹਾਈ ਦੇ ਨਾਲ ਤੁਸੀਂ ਕਾਲਜ ਵੀ ਪੜ੍ਹਦੇ ਹੋ ਹੈ ਨਾ ਇਸ ਵਕਤ, ਤਾਂ ਕਾਲਜ ਦੇ ਵਿੱਚ ਪੜ੍ਹਾਈ ਵੀ ਕਰਨੀ ਹੁੰਦੀ ਹੈ, ਘਰੇ ਜਾ ਕੇ ਕੰਮ ਵੀ ਕਰਨਾ ਹੁੰਦਾ ਆਪਣੇ ਕਾਲਜ ਦਾ, ਅਤੇ ਫਿਰ ਤੁਸੀਂ ਗਾਉਣਾ ਵੀ ਹੈ, ਇਹ ਕਿਵੇਂ ਮੈਨੇਜ ਹੁੰਦਾ?
ਦੇਖੋ ਜੀ, ਗੱਲ ਉਹੀ ਹੈ ਵੀ ਮੈਂ ਜ਼ਿਆਦਾਤਰ ਜਦੋਂ ਗਾਉਣਾ ਹੁੰਦਾ ਤਾਂ ਮੈਂ ਵੀਰ ਜੀ ਨਾਲੇ ਗਾਉਂਦੀ ਹਾਂ, ਹੈ ਨਾ, ਜਦੋਂ ਆਉਂਦੇ ਨੇ ਉਹਨਾਂ ਨਾਲ ਰਿਆਜ਼ ਰਿਆਜ਼ ਕਰੀਦਾ। ਹੁਣ ਕਾਲਜ ਤੋਂ ਵੀ ਘਰੇ ਸਾਢੇ ਛੇ ਪਹੁੰਚੀਦਾ ਹੈ, ਉਹ ਤੋਂ ਬਾਅਦ ਸਟੱਡੀ ਵੀ ਕਰਨੀ ਹੁੰਦੀ ਹੈ, ਜਦੋਂ ਵੀਰ ਜੀ ਆਉਂਦੇ ਉਹਨਾਂ ਨਾਲ ਹੀ ਗਾ ਲਈਦਾ।
ਯਾਨੀ ਤੁਸੀਂ ਜਾ ਕੇ ਘਰ ਦੇ ਵਿੱਚ ਬਾਅਦ ਆਪਣਾ ਸਟੱਡੀ ਕੰਪਲੀਟ ਕਰ ਲੈਂਦੇ ਹੋ ਤੇ ਬਾਅਦ ਜਿਹੜਾ ਸਮਾਂ ਬਚਦਾ ਉਹਦੇ ਵਿੱਚ ਰਿਆਜ਼ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਹੁਤ ਖੂਬਸੂਰਤ। ਅੱਛਾ, ਹੁਣ ਕਾਲਜ ਵਿੱਚ ਜਦੋਂ ਵਿਚਰਦੇ ਹਾਂ, ਉਹਦੇ ਵਿੱਚ ਬਹੁਤ ਸਾਰੇ ਸਾਡੇ ਕੋਲ ਕੰਪੀਟੀਸ਼ਨਸ ਆਉਂਦੇ ਨੇ, ਬਹੁਤ ਸਾਰੇ ਕਾਲਜ ਵਿੱਚ ਯੂਥ ਫੈਸਟ ਵੀ ਆਉਂਦੇ ਨੇ। ਜਦੋਂ ਵੀ ਯੂਨੀਵਰਸਿਟੀ ਜਾਂ ਫਿਰ ਕਾਲਜ ਵਿੱਚ ਗੱਲ ਕਰੀਏ ਨਾ, ਤਾਂ ਇੱਦਾਂ ਦੇ ਕੰਪੀਟੀਸ਼ਨ ਆਉਂਦੇ ਜਿਹੜੇ ਸਾਡੀ ਜ਼ਿੰਦਗੀ ਨੂੰ ਇੱਦਾਂ ਦੇ ਨਿਖਾਰ ਦਿੰਦੇ ਨੇ ਕਿ ਅਸੀਂ ਨਾ ਕਿਸੇ ਵੀ ਸਟੇਜ 'ਤੇ ਜਾਈਏ ਤਾਂ ਅਸੀਂ ਫਿਰ ਡਰਦੇ ਨਹੀਂ ਹੈਗੇ। ਹੁਣ ਯੂਥ ਫੈਸਟ ਹੋ ਕੇ ਹਟਿਆ, ਪਿਛਲੇ ਸਾਲ ਦੀ ਗੱਲ ਕਰਾਂ ਤਾਂ ਯੂਥ ਫੈਸਟ ਵਿੱਚ ਵੀ ਤੁਹਾਡਾ ਪਾਰਟੀਸਪੇਸ਼ਨ ਸੀ?
ਨਹੀਂ ਜੀ, as a first year student ਮੈਨੂੰ ਨਾ ਥੋੜ੍ਹਾ ਜਿਹਾ ਡਰ ਸੀਗਾ ਵੀ ਜੇ ਮੈਂ ਯੂਥ ਫੈਸਟ 'ਚ ਪਾਰਟੀਸਪੇਟ ਕਰੂੰਗੀ ਤਾਂ ਮੇਰੀ ਪੜ੍ਹਾਈ ਨਾ ਮਗਰ ਰਹਿ ਜਾਵੇ।
ਓਕੇ,
ਸੋ ਪਹਿਲੇ ਸਾਲ 'ਚ ਤਾਂ ਨਹੀਂ ਲਿਆ ਹੈਗਾ, ਇਸ ਵਾਰ ਸੋਚ ਰਹੀ ਵੀ ਪਾਰਟੀਸਪੇਟ ਕਰਾਂ।
ਹੂੰ ਚਲੋ ਕੋਈ ਗੱਲ ਨਹੀਂ, ਯੂਥ ਫੈਸਟ 'ਚ ਤੁਸੀਂ ਅਗਲੇ ਵਾਰ ਜਿਹੜਾ ਹੋਏਗਾ, ਤੁਹਾਡੇ ਕੋਲ ਹਾਲੇ ਸਮਾਂ ਪਿਆ ਆਪਣੇ ਤੁਹਾਡੇ ਡਿਗਰੀ ਦੌਰਾਨ ਤੁਸੀਂ ਉਹਦੇ ਵਿੱਚ ਪਾਰਟੀਸਪੇਟ ਕਰੋ ਅਤੇ ਸਾਡੇ ਕਾਲਜ ਦਾ ਨਾਮ ਵੀ ਰੌਸ਼ਨ ਕਰੋ, ਆਪਣੇ ਮਾਪਿਆਂ ਦਾ ਨਾਮ ਵੀ ਰੌਸ਼ਨ ਕਰੋ। ਅੱਛਾ, ਹੁਣ ਮੈਂ ਗੱਲ ਪੁੱਛੂੰਗਾ ਕਿ ਤੁਸੀਂ ਜਿਹੜਾ ਆਪਾਂ ਕਹਿੰਦੇ ਹਾਂ ਇਹ ਆਪਣਾ ਚੱਲਦਾ ਅੱਜ ਕੱਲ੍ਹ ਦੀ ਗਾਇਕੀ ਦੀ ਗੱਲ ਕਰ ਲਈਏ। ਪਹਿਲੀ ਗੱਲ ਤਾਂ ਮੈਂ ਤੁਹਾਡੇ ਤੁਹਾਡੇ ਤੋਂ ਪੁੱਛਾਂਗਾ, ਤੁਸੀਂ ਸਾਨੂੰ ਬਾਅਦ 'ਚ ਦੱਸਣਾ ਵੀ ਗਾਇਕੀ ਕਿਵੇਂ ਦੀ ਪਸੰਦ ਹੈ, ਪਰ ਤੁਹਾਡੇ ਦੋਸਤ ਨੂੰ ਤੁਸੀਂ ਕਿਵੇਂ ਦਾ ਸੁਣਦੇ ਹੋ, ਕਿਹਨਾਂ ਨੂੰ ਜ਼ਿਆਦਾ ਪਸੰਦ ਕਰਦੇ ਹੋ ਸੁਣਨਾ?
ਮੈਂ ਅੱਜ ਦੇ ਟਾਈਮ 'ਚ ਮੈਂ ਜ਼ਿਆਦਾ ਸਤਿੰਦਰ ਸਰਤਾਜ ਜੀ ਨੂੰ ਸੁਣਦੀ ਹਾਂ ਜੀ, ਅਤੇ ਪੰਜਾਬੀ ਲੋਕ ਗੀਤ ਵੀ ਸੁਣ ਲਈਦੇ।
ਹੂੰ
ਜਿਵੇਂ ਕੋਈ ਕੰਪੀਟੀਸ਼ਨ ਹੁੰਦਾ ਪਹਿਲਾਂ ਮੈਂ ਪੁਰਾਣੇ ਲੋਕ ਗੀਤ ਹੀ ਚੱਕਦੀ ਹਾਂ ਗਾਉਣ ਦੇ ਲਈ।
ਓਕੇ, ਕਿਉਂਕਿ ਅੱਜ ਮੈਂ ਗੱਲ ਕਰਾਂਗੀ ਜਿਹੜੇ ਪੰਜਾਬ ਪੁਰਾਣੇ ਪੰਜਾਬ ਦੇ ਲੋਕ ਗੀਤ ਨੇ ਨਾ, ਉਹ ਸਾਡੇ ਇੰਨਾ ਕੁ ਉਹਨਾਂ 'ਚ ਮਿਠਾਸ ਹੈ ਅਤੇ ਇੰਨਾ ਕੁ ਰਸ ਹੈ ਨਾ ਕਿ ਹਰ ਇੱਕ ਨੂੰ ਪਸੰਦ ਆਉਂਦੇ ਨੇ।
ਹਾਂਜੀ।
ਜੇ ਉਹਨਾਂ ਦਾ ਮਿਊਜ਼ਿਕ ਹੈ ਉਹ ਵੀ ਬਹੁਤ ਵਧੀਆ, ਅਤੇ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਤੱਥ ਜੁੜਦਾ ਹੁੰਦਾ ਇੱਕ ਨਾ ਦੂਜੇ ਦੇ ਨਾਲ, ਕੋਈ ਨਾ ਕਿਸੇ ਰਿਸ਼ਤੇ ਨਾਲ ਕੋਈ ਨਾ ਕੋਈ ਗੱਲ ਜੁੜਦੀ ਹੁੰਦੀ ਹੈ। ਅਤੇ ਖੈਰ ਆਪੋ ਆਪਣੀ ਸਭ ਦੀ ਪਸੰਦ ਹੈ, ਕੋਈ ਕਿਸੇ ਨੂੰ ਕੁਝ ਸੁਣਨਾ ਪਸੰਦ ਲੱਗਦਾ, ਕਿਸੇ ਨੂੰ ਕੁਝ ਸੁਣਨਾ ਪਸੰਦ ਲੱਗਦਾ।
ਸੋ ਅੱਜ ਦੀ ਗਾਇਕੀ ਦੀ ਗੱਲ ਕਰ ਲਈਏ ਫਿਰ ਤੁਹਾਡੇ ਨਾਲ, ਕਿਉਂਕਿ ਤੁਸੀਂ ਖੁਦ ਇੱਕ ਬਡੀ ਆਰਟਿਸਟ ਹੋ, ਹਾਲੇ ਸਿੱਖ ਰਹੇ ਹੋ, ਗਾ ਰਹੇ ਹੋ, ਤੁਸੀਂ ਹੋਰ ਹਾਲੇ ਨਵੀਆਂ ਪਲਾ ਉਮੰਗਾਂ 'ਤੇ ਪਲਾਂਘਾਂ 'ਤੇ ਜਾਣਾ ਹੈ, ਨਵੀਆਂ ਪੈੜਾਂ 'ਤੇ ਜਾਣਾ ਹੈ ਅਤੇ ਤੁਰਨਾ ਤੁਸੀਂ ਉਹਨਾਂ ਦੇ ਉੱਤੇ। ਅਤੇ ਤੁਸੀਂ ਅੱਜ ਦੀ ਗਾਇਕੀ ਨੂੰ ਕਿਵੇਂ ਦੇਖਦੇ ਹੋ? ਖੈਰ ਕੁਐਸਚਨ ਬਹੁਤ ਵੱਡਾ ਹੈ ਤੁਹਾਡੇ ਲਈ, ਤੁਹਾਡੇ ਲੈਵਲ ਦੇ ਹਿਸਾਬ ਨਾਲ ਮੈਂ ਪੁੱਛ ਰਿਹਾ, ਪਰ ਫਿਰ ਵੀ ਇੱਕ ਤੁਸੀਂ ਆਰਟਿਸਟ ਹੋ, ਬਡੀ ਆਰਟਿਸਟ ਹੋ, ਕਿਵੇਂ ਦਾ ਤੁਸੀਂ ਦੇਖਦੇ ਹੋ ਅੱਜ ਦੀ ਗਾਇਕੀ ਕਿਵੇਂ ਦੀ ਚੱਲ ਰਹੀ ਹੈ ਤੁਹਾਡੇ ਮੁਤਾਬਿਕ?
ਦੇਖੋ ਜੀ, ਸਮੇਂ-ਸਮੇਂ ਦੇ ਹਿਸਾਬ ਨਾਲ ਜਿਹੜਾ ਸੱਭਿਆਚਾਰ ਹੈ ਉਹ ਬਦਲਦਾ ਰਹਿੰਦਾ ਹੈ।
ਜੀ।
ਪਹਿਲਾਂ ਜਿਹੜਾ ਸੱਭਿਆਚਾਰ, ਮਤਲਬ ਪਹਿਲਾਂ ਵਾਲੇ ਗਾਣੇ ਜ਼ਿਆਦਾ ਸੱਭਿਆਚਾਰ ਨਾਲ ਰਿਲੇਟ ਕਰਦੇ ਸੀ ਬਹੁਤ ਜ਼ਿਆਦਾ, ਅਤੇ ਜਿਹੜੇ ਅੱਜ ਦੇ ਗਾਣੇ ਨੇ ਕੁਛ ਜ਼ਿਆਦਾ ਜਿਹੜੀਆਂ ਅਬਰੋਡ ਕੰਟਰੀਜ਼ ਨੇ ਉਹਨਾਂ ਦਾ ਆਪਣੇ ਸੱਭਿਆਚਾਰ 'ਤੇ ਬਹੁਤ ਜ਼ਿਆਦਾ ਇਫੈਕਟ ਪਿਆ ਹੋਇਆ। ਸੋ ਥੋੜ੍ਹੀ ਜਿਹੀ ਜਿਹੜੀ ਸਿੰਗਿੰਗ ਅੱਜ ਕੱਲ੍ਹ ਦੀ ਉੱਧਰ ਮਤਲਬ ਉਵੇਂ ਦੀ ਜ਼ਿਆਦਾ ਹੈ। ਮਤਲਬ ਮੈਂ ਇਹ ਕਹਿਣਾ ਚਾਹੁੰਦੀ ਵੀ ਸਮੇਂ ਦੇ ਹਿਸਾਬ ਨਾਲ ਜਿਹੜਾ ਆ ਸੱਭਿਆਚਾਰ 'ਤੇ ਹੋਰ ਜਿਵੇਂ ਦਾ
ਮਤਲਬ ਕਿ ਸਾਡਾ ਜਿਹੜਾ ਸੱਭਿਆਚਾਰ ਤੇ ਉਹਦੇ ਉਹਦੀ ਛਵੀ ਖਰਾਬ ਨਹੀਂ ਹੋਣੀ ਚਾਹੀਦੀ।
ਹਾਂਜੀ।
ਗਾਇਕੀ ਭਾਵੇਂ ਗਾਓ ਗਾਓ ਕੁਛ ਵੀ, ਪਰ ਸਾਡਾ ਸੱਭਿਆਚਾਰ, ਸਾਡੇ ਦੇਸ਼ ਦਾ, ਸਾਡੇ ਪਿੰਡ, ਸਾਡੇ ਸਟੇਟ ਦਾ, ਉਹ ਉਸ 'ਤੇ ਕਾਲਾ ਧੱਬਾ ਨਹੀਂ ਲੱਗਣਾ ਚਾਹੀਦਾ, ਇਹੀ ਤੁਸੀਂ ਕਹਿਣਾ ਚਾਹੁੰਦੇ ਹੋ। ਬਹੁਤ ਹੀ ਵਧੀਆ ਗੱਲ ਹੈ। ਅਤੇ ਹੋਰ ਗੱਲ ਅੱਜ ਹੋਰ ਕੀ ਸੁਣਾਓਗੇ ਫਿਰ? ਕੁਛ ਹੋਰ ਸੁਣਾਓ ਸਾਡੇ ਦਰਸ਼ਕਾਂ ਨੂੰ, ਕਿਉਂਕਿ ਤੁਸੀਂ ਆਏ ਹੋ ਅੱਜ ਸਾਡੇ ਸਟੂਡੀਓ।
ਮੈਂ ਇੱਕ ਫਾਦਰ ਸਾਹਿਬ ਜੀ 'ਤੇ ਗਾਣਾ ਸੁਣਾ ਦਿੰਦੀ ਹਾਂ ਜੀ।
ਜੀ।
ਚੰਗੇ ਲੇਖ ਨੇ ਮੇਰੇ, ਮੈਂ ਤੇਰੀ ਧੀ ਬਾਪੂ, ਮੇਰੀ ਉਮਰ ਵੀ ਲੱਗ ਜੇ ਜੁਗ ਜੁਗ ਜੀ ਬਾਪੂ। ਚੰਗੇ ਲੇਖ ਨੇ ਮੇਰੇ, ਮੈਂ ਤੇਰੀ ਧੀ ਬਾਪੂ, ਮੇਰੀ ਉਮਰ ਵੀ ਲੱਗ ਜੇ ਜੁਗ ਜੁਗ ਜੀ ਬਾਪੂ। ਚੰਗੇ ਲੇਖ ਨੇ ਮੇਰੇ, ਮੈਂ ਤੇਰੀ ਧੀ ਬਾਪੂ, ਮੇਰੀ ਉਮਰ ਵੀ ਲੱਗ ਜੇ ਜੁਗ ਜੁਗ ਜੀ ਬਾਪੂ। ਤੂੰ ਸਿਰ ਤੇ ਹੱਥ ਜਦ ਧਰਦਾ ਬੋਹੜ ਦੀ ਛਾਂ ਵਰਗਾ, ਤੇਰੀ ਬੁੱਕਲ ਚੋਂ ਨਿੱਘ ਆਉਂਦਾ ਬਾਪੂ ਮਾਂ ਵਰਗਾ। ਤੇਰੀ ਬੁੱਕਲ ਚੋਂ ਨਿੱਘ ਆਉਂਦਾ ਬਾਪੂ ਮਾਂ ਵਰਗਾ।
ਬਹੁਤ ਹੀ ਬਹੁਤ ਹੀ ਵਧੀਆ ਗਾਇਆ ਤੁਸੀਂ, ਮੇਰੇ ਖੈਰ ਦਿਲ ਨੂੰ ਛੂ ਗਿਆ ਇਹ ਚੀਜ਼। ਇਹ ਬਹੁਤ ਇਮੋਸ਼ਨਲ ਇਮੋਸ਼ਨਸ ਨਾਲ ਜੁੜੇ ਹੋਏ ਇਸ ਗੀਤ ਦੇ ਵਿੱਚ, ਇੱਕ ਪਿਓ ਦਾ ਧੀ ਦੇ ਨਾਲ ਹੈ ਨਾ, ਅਤੇ ਤੁਸੀਂ ਉਹਨੂੰ ਬਹੁਤ ਹੀ ਸੋਹਣੀਆਂ ਸਤਰਾਂ 'ਚ ਗਾਇਆ ਅਤੇ ਸੋਹਣੀ ਆਵਾਜ਼ 'ਚ ਗਾਇਆ, ਮੈਨੂੰ ਬਹੁਤ ਪਸੰਦ ਆਇਆ ਅਤੇ ਸਾਡੇ ਦਰਸ਼ਕਾਂ ਨੂੰ ਵੀ ਜ਼ਰੂਰ ਪਸੰਦ ਆਇਆ ਹੋਵੇਗਾ। ਅਤੇ ਹੁਣ ਗੱਲ ਕਰਾਂਗੇ ਸਟਰਗਲ ਦੀ। ਹਰ ਇੱਕ ਕੰਮ ਦੇ ਵਿੱਚ ਸਟਰਗਲ ਹੈ, ਕੋਈ ਵੀ ਆਪਾਂ ਕੰਮ ਕਰ ਲਈਏ, ਸਾਰੇ ਕੰਮ ਕਰਦੇ ਨੇ ਅਤੇ ਮਿਹਨਤ ਸਟਰਗਲ ਤਾਂ ਹੁੰਦਾ। ਅਤੇ ਕਿੰਨਾ ਕੁ ਤੁਸੀਂ ਸਟਰਗਲ ਦੇਖਦੇ ਹੋ ਇਸ ਫੀਲਡ ਦੇ ਵਿੱਚ, ਕਿਉਂਕਿ ਸੰਗੀਤ ਦੀ ਫੀਲਡ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਆਰਟਿਸਟ ਨੇ ਤੁਹਾਡੇ ਵਰਗੇ ਨਵੇਂ ਹੋਰ ਆ ਰਹੇ ਨੇ ਤੁਹਾਡੀ ਫੀਲਡ ਦੇ ਵਿੱਚ, ਕਿਉਂਕਿ ਜਿਹੜੀ ਦੌੜ ਹੈ ਨਾ ਕੰਪੀਟੀਸ਼ਨ ਦੀ ਸਾਡੇ 'ਚ ਲੱਗੀ ਹੋਈ ਹੈ। ਅਸੀਂ ਸੋਚਦੇ ਹਾਂ ਕਿ ਅਸੀਂ ਇੱਕ ਦਿਨ ਦੇ ਵਿੱਚ ਸਟਾਰ ਬਣ ਜਾਈਏ, ਪਰ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ ਸਟਾਰ ਬਣਨ ਦੇ ਲਈ।
ਹਾਂ।
ਅਤੇ ਕਿੰਨਾ ਕੁ ਸਟਰਗਲ ਦੇਖਦੇ ਹੋ ਤੁਸੀਂ ਇਸ ਫੀਲਡ ਦੇ ਵਿੱਚ?
ਜਿੰਨੀ ਕੁ ਜੀ ਮੈਨੂੰ ਜਾਣਕਾਰੀ ਹੈ ਮਤਲਬ ਗਾਇਕੀ ਦੇ ਬਾਰੇ ਹੈ ਨਾ, ਇਹਦੇ ਵਿੱਚ ਪਹਿਲਾਂ ਤਾਂ ਜੋ ਹੁਣ ਤੱਕ ਮੈਂ ਦੇਖੀਆਂ ਨੇ, ਪਹਿਲਾਂ ਤਾਂ ਜਦੋਂ ਰਿਆਜ਼ ਕਰਦੇ ਆ ਨਾ, ਮਤਲਬ ਰਿਆਜ਼ ਰਿਆਜ਼ ਕਰੀਦਾ ਹੀ ਤਾਂ ਵੀ ਆਪਣਾ ਗਲਾ ਤਰਾਸ਼ਿਆ ਜਾਵੇ, ਕਿਉਂਕਿ ਗਾਇਕੀ ਹਰ ਕੋਈ ਨਹੀਂ ਕਰ ਸਕਦਾ।
ਹੂੰ ਹੂੰ
ਗਾਇਕੀ ਦੇ ਲਈ ਆਪਣੇ ਗਲੇ ਨੂੰ ਰੂਹ ਤੋਂ ਕਰੀ ਜਾਂਦੀ ਹੈ ਅਤੇ ਗਲੇ ਨੂੰ ਤਰਾਸ਼ਣਾ ਪੈਂਦਾ, ਨਿਖਾਰ ਨਿਖਾਰ ਲਿਆਉਣਾ ਪੈਂਦਾ। ਹਾਂਜੀ, ਅਤੇ ਪਹਿਲਾਂ ਤਾਂ ਮੈਨੂੰ ਤਾਂ ਹੁੰਦਾ ਮੈਂ ਬਹੁਤ ਘੱਟ ਮਤਲਬ ਫਾਸਟ ਫੂਡ ਖਾਂਦੀ, ਕਿਉਂਕਿ ਜੇ ਫਾਸਟ ਫੂਡ ਖਾਵਾਂਗੇ ਉਹ ਤੇਲ ਤਲੀਆਂ ਹੋਈਆਂ ਚੀਜ਼ਾਂ ਹੁੰਦੀਆਂ ਨੇ, ਤਾਂ ਫਿਰ ਉਹ ਗਲੇ ਨੂੰ ਖਰਾਬ ਕਰਦੀਆਂ ਨੇ। ਮੈਂ ਮਤਲਬ ਕਦੀ ਜੇ ਬਹੁਤ ਜ਼ਿਆਦਾ ਚਿੱਤ ਕਰਦਾ ਤਾਂ ਹੀ ਖਾਂਦੀ ਹਾਂ, ਨਹੀਂ ਪਹਿਲਾਂ ਤਾਂ ਫਾਸਟ ਫੂਡ ਤੋਂ ਮਤਲਬ ਤਲੀਆਂ ਹੋਈਆਂ ਚੀਜ਼ਾਂ ਤੋਂ ਬਹੁਤ ਪਰਹੇਜ਼ ਕਰਨਾ ਪੈਂਦਾ ਹੈ। ਅਤੇ ਦੂਸਰਾ ਰਿਆਜ਼ ਵੀ ਬਹੁਤ ਜ਼ਰੂਰੀ ਹੈ ਗਾਇਕੀ ਦੇ ਵਿੱਚ, ਜੇ ਰਿਆਜ਼ ਨਹੀਂ ਕਰੋਗੇ ਫਿਰ ਗਲੇ ਦੀ ਜਿਹੜੀ ਬੇਸਮੈਂਟ ਹੈ ਉਹ ਬਣਨੀ ਨਹੀਂ ਗੀ।
ਬਹੁਤ ਵਧੀਆ। ਅੱਛਾ, ਤਾਂ ਤੁਸੀਂ ਗਾਉਂਦੇ ਹੋ, ਫਿਰ ਸੋਸ਼ਲ ਮੀਡੀਆ 'ਤੇ ਵੀ ਜਾਂਦੇ ਹੋ ਆਪਣੇ ਆਪ ਨੂੰ ਸਭ, ਕਿਉਂਕਿ ਇਹ ਬਹੁਤ ਹੀ ਵਧੀਆ ਪਲੇਟਫਾਰਮ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ। ਸਾਡੇ ਸਾਰਿਆਂ ਦੇ ਹੱਥਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਮੋਬਾਈਲ ਨੇ, ਸਾਡੇ ਸਭ ਦੇ ਹੱਥਾਂ ਦੇ ਵਿੱਚ ਮੋਬਾਈਲਸ ਨੇ। ਤਾਂ ਤੁਸੀਂ ਸੋਸ਼ਲ ਮੀਡੀਆ 'ਤੇ ਕੁਛ ਇੱਦਾਂ ਦਾ ਕਰਕੇ ਪਾਉਂਦੇ ਹੋ ਜਿਸ ਦੇ ਨਾਲ ਤੁਸੀਂ ਆਪਣੇ ਆਪ ਨੂੰ ਲੋਕਾਂ ਸਾਹਮਣੇ ਸਾਬਿਤ ਕਰ ਸਕੋ?
ਹਜੇ ਤਾਂ ਨਹੀਂ, ਬਟ ਮੈਂ ਸੋਚ ਰਹੀ ਹਾਂ ਵੀ ਮੈਨੂੰ ਵੀ ਜਿਹੜੇ ਆ ਸੋਸ਼ਲ ਮੀਡੀਆ 'ਤੇ ਮਤਲਬ ਇੰਸਟਾਗ੍ਰਾਮ 'ਤੇ, ਯੂਟਿਊਬ ਵਗੈਰਾ 'ਤੇ ਵੀ ਜਿਹੜਾ ਚੈਨਲ ਬਣਾਉਣਾ ਚਾਹੀਦਾ, ਅਤੇ ਮੈਂ ਵੀ ਉੱਥੇ ਮੈਂ ਰਿਕਾਰਡਿੰਗਸ ਕਰੀਆਂ ਪਈਆਂ ਨੇ ਘਰੇ ਦੋ ਤਿੰਨ ਵੀਡੀਓਜ਼ ਦੀਆਂ, ਅਤੇ ਹੁਣ ਮੈਂ ਸਟਾਰਟਿੰਗ ਕਰੂੰਗੀ।
ਹੂੰ ਜੀ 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 ਚੰਗੀ ਗੱਲ ਹੈ। ਹੁਣ ਜੇਕਰ ਸੋਸ਼ਲ ਮੀਡੀਆ 'ਤੇ ਆਪਾਂ ਗੱਲ ਕਰ ਲਈਏ ਥੋੜ੍ਹੀ ਜਿਹੀ, ਪਹਿਲਾਂ ਦੇਖੋ ਗੱਲ ਹੁੰਦੀ ਸੀਗੀ ਐਲ ਪੀ ਰਿਕਾਰਡਸ ਹੁੰਦੇ ਸੀਗੇ, ਕੈਸਟਸ ਬਣਦੀਆਂ ਸੀਗੀਆਂ, ਅਤੇ ਹੁਣ ਤਾਂ ਸਾਰਾ ਕੁਛ ਕੁਛ ਆਪਾਂ ਨੇ ਰਿਲੀਜ਼ ਕਰਨਾ ਹੁੰਦਾ ਇੱਕਦਮ ਡਿਜੀਟਲ ਹੋ ਗਿਆ ਹੈ ਨਾ। ਪਹਿਲਾਂ ਕਵਰ ਪੇਜ ਬਣ ਜਾਂਦੇ ਨੇ, ਫਿਰ ਕਵਰ Song ਆਉਂਦਾ, ਫਿਰ ਵੀਡੀਓ ਆਉਂਦੀ ਹੈ ਉਹਦੀ, ਸਾਰਾ ਗੱਲ ਮਿੰਟਾਂ ਸਕਿੰਟਾਂ 'ਚ ਹੋ ਜਾਂਦਾ।
ਹਾਂਜੀ,
ਅਤੇ ਕਿੰਨਾ ਕੁ ਤੁਸੀਂ ਇੰਪੋਰਟੈਂਟ ਮੰਨਦੇ ਹੋ ਜਿਹੜੀ ਮੀਡੀਆ ਇੱਕ ਆਰਟਿਸਟ ਦੇ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਰੋਲ ਅਦਾ ਕਰਦੀ ਹੈ?
ਦੇਖੋ ਜੀ, ਪਹਿਲਾਂ ਮਤਲਬ ਜਦੋਂ ਤੁਸੀਂ ਕਹਿ ਗੱਲ ਕਰ ਰਹੇ ਹੋ ਵੀ ਕੈਸਟ ਐਲ ਪੀਜ਼ ਹੈ ਨਾ,
ਐਲ ਪੀ ਐਲ ਪੀ ਸਬ ਰਿਕਾਰਡਸ ਹੁੰਦੇ ਸੀ।
ਹਾਂਜੀ, ਐਲ ਪੀ ਰਿਕਾਰਡਸ ਹੁੰਦੇ ਸੀਗੇ, ਉਸ ਟਾਈਮ ਸਿਰਫ ਆਪਾਂ ਅਗਲੇ ਨੂੰ ਕੰਨੀ ਸੁਣ ਸਕਦੇ ਸੀ ਜਾਂ ਨਾਮ ਦੇ ਨਾਲ ਜਾਣ ਸਕਦੇ ਸੀਗੇ, ਜਾਂ ਉਹਨਾਂ ਨੂੰ ਦੁਬਾਰਾ ਤੋਂ ਸੁਣਨਾ ਉਹਨਾਂ ਦੀ ਆਵਾਜ਼ ਤੋਂ ਪਛਾਣਿਆ ਜਾਂਦਾ ਸੀ। ਬਟ ਹੁਣ ਸੋਸ਼ਲ ਮੀਡੀਆ ਇੱਕ ਐਵੇਂ ਦਾ ਪਲੇਟਫਾਰਮ ਹੈ ਕਿ ਉਹਦੇ ਵਿੱਚ ਅਗਰ ਆਪਾਂ ਸਾਬਤ ਸੂਰਤ ਦੇਖ ਵੀ ਸਕਦੇ ਹਾਂ, ਅਤੇ ਮਤਲਬ ਜਿਵੇਂ ਕਹਿ ਲਓ ਵੀ ਬਸ ਇੱਕ ਵਾਰ ਦੇਖਿਆ ਫਿਰ ਆਪਣੇ ਆਪੇ ਨਾਮ ਚੇਤੇ ਆ ਜਾਂਦੇ ਵੀ ਕੌਣ ਹੈ। ਮਤਲਬ ਸੋਸ਼ਲ ਮੀਡੀਆ ਬਹੁਤ ਵਧੀਆ ਪਲੇਟਫਾਰਮ ਹੈ, ਜੇ ਆਪਾਂ ਕਿਸੇ ਗਾਇਕ ਨੂੰ ਆਸਾਨੀ ਦੇ ਨਾਲ ਆਪਾਂ ਨੂੰ ਚੇਤੇ ਕਰਵਾ ਦਿੰਦੇ ਉਹਦਾ।
ਜੀ। ਦੇਖੋ, ਬਹੁਤ ਸਾਰੇ ਇੱਦਾਂ ਦੇ ਆਰਟਿਸਟ ਨੇ, ਬੜੀ ਆਰਟਿਸਟ ਖਾਸ ਕਰਕੇ ਜਿਹੜੇ ਬੱਚੇ ਨੇ, ਉਹਨਾਂ ਨੇ ਆਪਣੇ ਪੇਜ ਬਣਾਏ ਹੋਏ ਨੇ ਬਹੁਤ ਸਾਰੇ ਸੋਸ਼ਲ ਸਾਈਟਸ ਦੇ ਉੱਤੇ। ਨਾਂ ਤਾਂ ਨਹੀਂ ਲਵਾਂਗਾ ਇੱਥੇ, ਪਰ ਉਹ ਇੱਕ ਬਹੁਤ ਵਧੀਆ ਜ਼ਰੀਆ ਹੈ, ਬਹੁਤ ਵੱਡਾ ਰੋਲ ਅਦਾ ਕਰਦੀ ਹੈ ਸਾਡੀ ਜ਼ਿੰਦਗੀ ਦੇ ਵਿੱਚ ਸੋਸ਼ਲ ਮੀਡੀਆ। ਖਾਸ ਕਰਕੇ ਮੀਡੀਆ ਦੀ ਗੱਲ ਕਰਾਂ, ਇੱਕ ਚੀਜ਼ ਨੂੰ ਆਪਾਂ ਨੇ ਆਪਣਾ ਗੱਲ ਨੂੰ ਦੂਜੇ ਥਾਂ ਪਹੁੰਚਾਉਣਾ ਤਾਂ ਉਹ ਆਪਾਂ ਸੌਖੇ ਤਰੀਕੇ ਨਾਲ ਪਹੁੰਚਾ ਸਕਦੇ ਹਾਂ ਕਿ ਬਾਈ ਮੈਂ ਇਹ ਗਾਣਾ ਸਟੇਟਸ ਪਾ ਕੇ ਮੈਂ ਕੁਛ ਇੱਦਾਂ ਦਾ ਰਿਲੀਜ਼ ਕੀਤਾ ਜਾਂ ਫਿਰ ਮੈਂ ਕੁਛ ਗਾਣਾ ਗਾਇਆ, ਤੁਸੀਂ ਇੱਕਦਮ ਪਾ ਦੋ ਤੇ ਸ਼ੇਅਰ ਕਰ ਦਿਓ, ਦੁਨੀਆ ਦੁਨੀਆ ਤੱਕ ਗੱਲ ਦੁਨੀਆ ਤੱਕ ਪਹੁੰਚ ਜਾਂਦੀ ਹੈ, ਵਰਲਡ ਲੈਵਲ ਤੱਕ। ਅਤੇ ਬਹੁਤ ਹੀ ਵਧੀਆ। ਇੱਕ ਗੱਲ ਹੋਰ ਪੁੱਛੂੰਗਾ ਕਿ ਤੁਸੀਂ, ਖੈਰ ਤੁਸੀਂ ਹਲੇ ਸਿੱਖ ਰਹੇ ਹੋ, ਜਿੱਦਾਂ ਕਿ ਤੁਸੀਂ ਗਾਇਆ ਹੈ ਅਤੇ ਮੈਨੂੰ ਬੜਾ ਚੰਗਾ ਲੱਗਿਆ, ਕਿਉਂਕਿ ਤੁਸੀਂ ਤੁਹਾਡੀ ਜਿਹੜੀ ਆਵਾਜ਼ ਹੈ ਉਹਦੇ ਵਿੱਚ ਬੜਾ ਰਸ ਹੈ ਅਤੇ ਬੜਾ ਸੁਰੀਲਾ ਤੁਹਾਡਾ ਗ ਗਲਾ ਹੈ ਅਤੇ ਬਹੁਤ ਸੋਹਣਾ ਤੁਸੀਂ ਗਾਉਂਦੇ ਹੋ। ਅੱਛਾ, ਜਦੋਂ ਕੋਈ ਇਨਾਮ ਜਿੱਤਿਆ ਤੁਸੀਂ, ਸੈਂਸ ਕੰਪੀਟੀਸ਼ਨਸ ਵੀ ਹੁੰਦੇ ਨੇ, ਕੋਈ ਕੰਪੀਟੀਸ਼ਨ ਦੇ ਵਿੱਚ ਇਨਾਮ ਜਿੱਤਿਆ ਤੁਸੀਂ ਕਾਲਜ ਦੇ ਵਿੱਚ?
ਹਾਂਜੀ, ਮੈਂ ਮਤਲਬ ਆਪਣੀ ਸਾਡੇ ਇੰਗਲਿਸ਼ ਡਿਪਾਰਟਮੈਂਟ ਦੇ ਵਿੱਚ ਹੋਏ ਸੀਗੇ, ਉਹਦੇ ਵਿੱਚ ਸਿੰਗਿੰਗ ਦੇ ਲਈ ਤਾਂ ਮੈਨੂੰ ਮਤਲਬ ਮੈਂ ਗੈਸਟ ਪਰਫੋਰਮੈਂਸ ਦਿੱਤੀ ਸੀਗੀ ਸਿੰਗਿੰਗ ਦੇ ਲਈ, ਅਤੇ ਬਾਕੀ ਹੋਰ ਹੋਈ ਸੀਗੀ ਪੋਇਮ ਰੈਸੀਟੇਸ਼ਨ ਵਗੈਰਾ, ਇਹਨਾਂ ਦੇ ਵਿੱਚ ਵੀ ਮੈਂ ਜਿਹੜੀ ਆ ਫਸਟ ਪੋਜੀਸ਼ਨ ਲਿੱਤੀ ਸੀਗੀ।
ਕਿਆ ਬਾਤ ਹੈ,
ਹਾਂਜੀ, ਅਤੇ ਮੋ ਮੋਨੋਲੋਗ ਹੋਇਆ ਸੀ ਮੋਨੋਲੋਗ ਕੰਟੈਸਟ ਵਿੱਚ, ਉਹਦੇ ਵਿੱਚ ਵੀ ਫਸਟ ਪੋਜੀਸ਼ਨ ਸੀਗੀ ਮੇਰੀ, ਅਤੇ ਇੱਕ ਉਸ ਕੰਪੀਟੀਸ਼ਨ ਹੋਇਆ ਸੀ, ਉਹ 'ਚ ਸੈਕਿੰਡ ਪੋਜੀਸ਼ਨ ਆਈ ਸੀਗੀ।
ਕਿਆ ਬਾਤ ਹੈ।
ਹਾਂਜੀ।
ਜੋ ਤੁਸੀਂ ਇਨਾਮ ਜਿੱਤਿਆ ਕਾਲਜ ਲੈਵਲ ਦੇ ਵਿੱਚ, ਕਿਵੇਂ ਦਾ ਮਹਿਸੂਸ ਹੋਇਆ ਸੀ? ਕਿਉਂਕਿ ਬੜਾ ਹੀ ਫਖਰ ਮਹਿਸੂਸ ਹੁੰਦਾ ਖਾਸ ਕਰਕੇ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ। ਕਿਵੇਂ ਦੀ ਫੀਲਿੰਗ ਸੀ, ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਉਹ ਟਾਈਮ ਤਾਂ ਜੀ ਮਤਲਬ ਇੱਕ ਆਪਣੇ ਆਪ 'ਤੇ ਮਾਣ ਵੀ ਹੁੰਦਾ ਹੈ, ਕਹਿੰਦੇ ਵੀ ਜ਼ਿਆਦਾ ਮਾਣ ਵੀ ਨਹੀਂ ਕਰਨਾ ਚਾਹੀਦਾ ਹੈਗਾ, ਬਟ ਮਤਲਬ ਇੱਕ ਫਕਰ ਹੁੰਦਾ ਹੈ, ਕਿਉਂਕਿ ਆਪਣੇ ਆਪ 'ਤੇ ਫਕਰ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਆਪਾਂ ਮਿਹਨਤ ਕਰਦੇ ਹਾਂ। ਸੋ ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ, ਕਿਉਂਕਿ ਜਿਹੜੀ ਮਿਹਨਤ ਕਰੀ ਹੁੰਦੀ, ਕਹਿੰਦੇ ਵੀ ਮਿਹਨਤ ਰਾਸ ਆ ਜਾਂਦੀ ਹੈ। ਜੇ ਫਿਰ ਨਹੀਂ ਵੀ ਕੋਈ ਮਤਲਬ ਆਪਾਂ ਦਰਜਾ ਹਾਸਲ ਕਰਦੇ ਹੈਗੇ ਤਾਂ ਫਿਰ ਕੋਈ ਨਹੀਂ, ਤਜਰਬਾ ਹੈ ਕੋਲ, ਤਜਰਬੇ ਨੂੰ ਲੈ ਕੇ ਅੱਗੇ ਚੱਲਾਂਗੇ।
ਅੱਗੇ ਚੱਲਦੇ ਤੇ ਸਟੇਜ ਫੀਅਰ ਨੂੰ ਕਿਵੇਂ ਦੂਰ ਕਰਦੇ ਹੋ ਤੁਸੀਂ?
ਹਾਂਜੀ।
ਕਿਉਂਕਿ ਇਸ ਉਮਰ ਦੇ ਵਿੱਚ ਅਸੀਂ ਕਈ ਵਾਰ ਨਾ ਜਦੋਂ ਬੱਚਾ ਸਟੇਜ 'ਤੇ ਆਉਂਦਾ ਜਾਂ ਫਿਰ ਡਾਈਸ 'ਤੇ ਅੱਗੇ ਆਉਂਦਾ, ਬੋਲਦਾ, ਤਾਂ ਉਹਦੀ ਹੈ ਸ਼ਿਵਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਉਹਦੇ ਵਿੱਚ, ਜਾਂ ਮਨ 'ਚ ਡਰ ਹੁੰਦਾ ਵੀ ਮੈਨੂੰ ਲੋਕ, ਮੈਂ ਮੈਂ ਬੋਲਣਾ ਬੋਲੂੰਗਾ ਜਾਂ ਕੁਛ ਗਾਊਂਗਾ ਤਾਂ ਮੈਨੂੰ ਲੋਕ ਕੀ ਕਿਵੇਂ ਜੱਜ ਕਰਨਗੇ ਜਾਂ ਕੀ ਕੀ ਕਹਿਣਗੇ।
ਸਟੇਜ ਫੀਅਰ ਦੀ ਸਟੇਜ ਫੀਅਰ ਤਾਂ ਦੇਖੋ ਜੀ, ਜਦੋਂ ਆਪਾਂ ਪਹਿਲੀ ਵਾਰ ਸਟੇਜ 'ਤੇ ਚੜ੍ਹਦੇ ਹਾਂ ਹੈ ਨਾ, ਤਾਂ ਉਸ ਟਾਈਮ ਤਾਂ ਮਤਲਬ ਲੱਤਾਂ ਬਹੁਤ ਜ਼ਿਆਦਾ ਕੰਬਦੀਆਂ ਹੁੰਦੀਆਂ ਨੇ, ਮਤਲਬ ਆਪਣੇ ਆਪ ਤੋਂ ਆਊਟ ਆਫ ਕੰਟਰੋਲ ਹੁੰਦਾ ਹੈ। ਜਿਵੇਂ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮੈਂ ਸ਼ੁਰੂ ਤੋਂ ਹੀ ਹੁਣ ਸਕੂਲ ਲੈਵਲ ਤੋਂ ਪਾਰਟੀਸਪੇਟ ਕਰਦੀ ਆ ਰਹੀ ਹਾਂ, ਤਾਂ ਹੌਲੀ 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 ਕਰਕੇ ਜਦ ਮੈਂ ਹੁਣ ਸਟੇਜ 'ਤੇ ਚੜ੍ਹਦੀ ਹਾਂ, ਹੁਣ ਮੈਨੂੰ ਕੋਈ ਡਰ ਨਹੀਂ ਹੁੰਦਾ ਹੈਗਾ। ਈਵਨ ਜਦੋਂ ਰੌਂਡੇਵੂ ਹੋਇਆ ਸੀ ਪਿਛਲੀ ਵਾਰ ਫਸਟ ਸਮੈਸਟਰ ਦੇ ਵਿੱਚ, ਫਸਟ ਈਅਰ ਦੇ, ਉਦੋਂ ਮੈਨੂੰ ਹੈਗਾ ਸੀ, ਮੇਰੀ ਲੱਤਾਂ ਉਦੋਂ ਵੀ ਕੰਬ ਰਹੀਆਂ ਸੀਗੀਆਂ, ਬਟ ਹੁਣ ਮਤਲਬ ਘਟਣ ਲੱਗ ਗਿਆ।
ਦੂਰ ਹੋ।
ਹਾਂਜੀ।
ਤੇ ਜਦੋਂ ਅਸੀਂ ਸਟੇਜ 'ਤੇ ਹੁੰਦੇ ਹਾਂ ਨਾ, ਤਾਂ ਜਿਹੜਾ ਸਾਹਮਣੇ ਆਡੀਅੰਸ ਬੈਠਿਆ ਹੁੰਦਾ ਨਾ, ਭਾਵੇਂ ਕੋਈ ਵੀ ਹੈ, ਖੈਰ ਮੇਲਸ ਵੀ ਹੁੰਦੇ ਨੇ ਉੱਥੇ, ਫੀਮੇਲਸ ਵੀ ਬੈਠੀਆਂ ਹੁੰਦੀਆਂ ਨੇ, ਤੇ ਖੈਰ ਮੇਲਸ ਨੂੰ ਆਪਾਂ ਘੱਟ ਜੱਜ ਕਰਦੇ ਹਾਂ, ਖਾਸ ਕਰਕੇ ਜੇਕਰ ਫੀਮੇਲਸ ਨੂੰ ਆਪਾਂ ਗੱਲ ਕਰੀਏ ਨਾ, ਸਪੈਸ਼ਲੀ ਇੱਕ ਤੁਸੀਂ ਕੁੜੀ ਹੋ, ਤਾਂ ਜਿਹੜੇ ਉਹ ਸਾਹਮਣੇ ਆਡੀਅੰਸ ਸਾਡੇ ਬੈਠੇ ਹੁੰਦੇ ਨੇ ਨਾ, ਉਹ ਇੱਕ ਖਾਸ ਕਰਕੇ ਤਾਂ ਗਾਇਕੀ ਦਾ ਉਹਦਾ ਆਪਾਂ ਨੂੰ ਜੱਜ ਕਰਦੇ ਹੀ ਨੇ, ਤਾਂ ਪਹਿਰਾਵੇ ਤੋਂ ਵੀ ਜੱਜ ਕੀਤਾ ਜਾਂਦਾ ਵੀ ਇਹ ਕਿਵੇਂ ਖੜੀ ਹੈ ਜਾਂ ਕਿਵੇਂ ਦਾ ਇਹਨੇ ਪਹਿਰਾਵਾ ਪਾਇਆ ਹੈ, ਜਾਂ ਫਿਰ ਉਸ ਸਮੇਂ ਉਹ ਗੱਲਾਂ ਤਮਾਮ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਨੇ ਬਾਅਦ ਦੇ ਵਿੱਚ ਵੀ ਹੈ ਨਾ, ਸਾਡੇ ਤੱਕ ਪਹੁੰਚਦੀਆਂ ਨੇ, ਤੁਸੀਂ ਉਹਨਾਂ ਨੂੰ ਕਿਵੇਂ ਨੈਗਲੈਕਟ ਕਰਦੇ ਹੋ?
ਹਾਂਜੀ।
ਕਿਉਂਕਿ ਬਹੁਤ ਸਾਰੇ ਆਹ ਗੱਲਾਂ ਹੁੰਦੀਆਂ ਨੇ ਜਦੋਂ ਆਪਾਂ ਸਟੇਜ 'ਤੇ ਹੁੰਦੇ ਹਾਂ।
ਪਹਿਲਾਂ ਤਾਂ ਦੇਖੋ ਜੀ, ਆਪਾਂ ਨੂੰ ਕਦੇ ਵੀ ਕਿਸੇ ਨੂੰ ਉਹਦੇ ਪਹਿਰਾਵੇ ਤੋਂ, ਉਹਦੀ ਅਪੀਅਰੈਂਸ ਤੋਂ ਮਤਲਬ ਜੱਜ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਕੀ ਪਤਾ ਹੈ ਜੋ ਸਾਹਮਣੇ ਵਾਲਾ ਤੁਹਾਡੇ ਬੰਦਾ ਖੜ੍ਹਾ, ਜੋ ਉਹਦੇ 'ਚ ਗੁਣ ਨੇ ਤੁਹਾਡੇ 'ਚ ਨਾ ਗੁਣ ਹੋਣ। ਕਹਿੰਦੇ ਨਹੀਂ ਕਿ ਇੰਗਲਿਸ਼ ਵਿੱਚ don't ਜੱਜ a book by its cover.
ਅੱਛਾ
ਸੋ ਮੈਂ ਇਹ ਕਹਿੰਦੀ ਹਾਂ ਵੀ ਜੇ ਕੋਈ ਐਵੇਂ ਜੱਜ ਵੀ ਕਰਦੇ ਤਾਂ ਉਹਨੂੰ ਮਤਲਬ ਇਗਨੋਰ ਕਰ ਦੇਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਹੈ ਤੁਹਾਡੇ ਅੰਦਰ ਕੀ ਹੁਨਰ ਹੈ, ਤੁਸੀਂ ਉਹ ਹੁਨਰ ਨੂੰ ਲੈ ਕੇ ਅੱਗੇ ਚੱਲੋ। ਐਵੇਂ ਦੀਆਂ ਤਾਂ ਪਤਾ ਨਹੀਂ ਕਿੰਨੀਆਂ ਕੁ ਰੁਕਾਵਟਾਂ ਆਉਣੀਆਂ ਨੇ, ਸੋ ਜਸਟ ਇਗਨੋਰ ਦੈਮ।
ਜੀ, ਇੱਕ ਗੀਤ ਹੋਰ ਸੁਣਾਓ ਸਾਨੂੰ ਜਾਂਦੇ ਜਾਂਦੇ, ਕਿਉਂਕਿ ਗੱਲਬਾਤ ਦਾ ਸਮਾਂ ਥੋੜ੍ਹਾ ਹੋਰ ਹੈ, ਤਾਂ ਜਾਂਦੇ ਜਾਂਦੇ ਇੱਕ ਕੁਐਸਚਨ ਮੇਰਾ ਹੋਰ ਹੋਏਗਾ ਤੁਹਾਡੇ ਕੋਲ ਅਖੀਰ ਦੇ ਲਈ, ਤੇ ਕੀ ਸੁਣਾਓਗੇ ਜਾਂਦੇ ਜਾਂਦੇ, ਕੋਈ ਬੋਲੀਆਂ ਜਾਂ ਕੁਛ ਹੋਰ?
ਹਾਂਜੀ। ਬੋਲੀ ਸੁਣਾ ਦਿੰਦੇ ਹਾਂ।
ਜੀ।
ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਲਿਸ਼ਕਾਈਏ। ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਲਿਸ਼ਕਾਈਏ। ਫੜ ਲਈਏ ਜਿਹਦੀ ਬਾਂਹ ਇੱਕ ਵਾਰੀ ਸਿਰ ਤੇ ਕਿਵੇਂ ਨਵਾਈਏ। ਫੜ ਲਈ ਜਿਹਦੀ ਬਾਂਹ ਇੱਕ ਵਾਰੀ ਸਿਰ ਤੇ ਕਿਵੇਂ ਨਵਾਈਏ। ਸੁਣਨੀ ਕੁੜੀਏ, ਸੁਣਨੀ ਕੁੜੀਏ ਮਛਲੀ ਵਾਲੀਏ, ਸੁਣਨੀ ਕੁੜੀਏ ਮਛਲੀ ਵਾਲੀਏ।
ਕਿਆ ਬਾਤ ਹੈ, ਬਹੁਤ ਸੋਹਣਾ, ਬਹੁਤ ਸੋਹਣੀ ਬੋਲੀ ਪਾਈ ਤੁਸੀਂ। ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੋਗੇ, ਖਾਸ ਕਰਕੇ ਅ, ਸਾਡਾ ਪ੍ਰੋਗਰਾਮ ਹੈ ਯੂਥ ਵੇਖਦਾ, ਕੀ ਮੈਸੇਜ ਦੋਗੇ ਜੀ ਤੁਸੀਂ?
ਮੈਂ ਜਿੰਨੀ ਕੁ ਮੇਰੀ ਹੁਣ ਤੱਕ ਦੀ ਜ਼ਿੰਦਗੀ ਲੰਘੀ ਹੈ, ਮਤਲਬ ਇਸ ਟਾਈਮ ਮੈਂ ਸੋਲਾਂ ਸਾਲ ਦੀ ਹਾਂ, ਅਤੇ ਮੇਰੇ ਹਿਸਾਬ ਨਾਲ ਵੀ ਜੇ ਜ਼ਿੰਦਗੀ 'ਚ ਤੁਹਾਨੂੰ ਕੋਈ ਮੌਕਾ ਮਿਲਦਾ ਹੈ, ਪਹਿਲਾਂ ਤੁਹਾਨੂੰ ਛੱਡਣਾ ਨਹੀਂ ਚਾਹੀਦਾ। ਮੇਰੇ ਤੋਂ ਨਹੀਂ ਹੋਣਾ ਜਾਂ ਮੈਂ ਨਹੀਂ ਕਰ ਸਕਦੀ ਹੈਗੀ, ਤਾਂ ਇਹ ਗੱਲ ਕਹਿ ਕੇ ਛੱਡਣਾ ਨਹੀਂ ਚਾਹੀਦਾ। ਜੇ ਤੁਹਾਨੂੰ ਪਤਾ ਤੁਹਾਡੇ 'ਚ ਕਾਬਲੀਅਤ ਆ ਤਾਂ ਉਹਦੇ ਉਹ ਚੀਜ਼ 'ਚ ਹਿੱਸਾ ਲਓ। ਅਤੇ ਦੂਸਰੀ ਗੱਲ ਹੈ, ਜੇ ਤੁਸੀਂ ਜਿੱਤ ਜਾਂਦੇ ਹੋ ਉਹ ਚੀਜ਼ 'ਚ ਤਾਂ ਬਹੁਤ ਵਧੀਆ ਗੱਲ ਹੈ, ਜੇ ਹਾਰ ਜਾਂਦੇ ਹੋ ਤਾਂ ਕਦੇ ਵੀ ਨਿਰਾਸ਼ ਨਾ ਹੋ, ਸਗੋਂ ਤੇ ਉਹ ਤਜਰਬਾ ਲੈ ਕੇ ਜਦੋਂ ਤੁਸੀਂ ਦੂਸਰੀ ਵਾਰ ਫੇਰ ਉਹ ਚੀਜ਼ 'ਚ ਹਿੱਸਾ ਲਵੋਗੇ ਤਾਂ ਤਜਰਬੇ ਨੂੰ ਨਾਲ ਰੱਖੋ ਅਤੇ ਜੋ ਤੁਹਾਨੂੰ ਹੋਰ ਵੀ ਵਾਧੂ ਸਿੱਖਣ ਦੀ ਮਿਲੇਗਾ। ਤਾਂ ਇਸ ਕਰਕੇ ਕਦੇ ਵੀ ਡਰਨਾ ਨਹੀਂ ਚਾਹੀਦਾ, ਆਪਣੇ ਆਪ 'ਤੇ ਵਿਸ਼ਵਾਸ ਰੱਖੋ, ਜੋ ਵੀ ਮੁਸ਼ਕਲਾਂ ਰਾਹ ਦੇ ਵਿੱਚ ਆਉਂਦੀਆਂ ਨੇ ਉਹਨਾਂ ਨੂੰ ਫੇਸ ਕਰੋ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਅਤੇ ਆਪਣਾ ਮੁਕਾਮ ਹਾਸਲ ਕਰੋ।
ਜੀ, ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਗੱਲ ਤੁਸੀਂ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀਤੀ।
ਧੰਨਵਾਦ।
ਸੋ ਦਰਸ਼ਕੋ, ਅੱਜ ਸਾਡੇ ਸਟੂਡੀਓ 'ਚ ਮੌਜੂਦ ਸੀਗੇ ਅ, ਜਸ਼ਨਪ੍ਰੀਤ ਕੌਰ। ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਸੁਣੀਆਂ, ਉਹਨਾਂ ਨੇ ਸਾਨੂੰ ਬਹੁਤ ਸੋਹਣੇ ਗੀਤ ਵੀ ਸੁਣਾਏ ਤੇ ਬੋਲੀਆਂ ਵੀ ਉਹ ਪਾ ਕੇ ਗਏ ਨੇ। ਅ, ਉਹਨਾਂ ਨੇ ਸਾਨੂੰ ਸਾਰਿਆਂ ਨਾਲ ਸਾਂਝਾ ਕੀਤਾ ਆਪਣਾ ਤਜਰਬਾ ਹੁਣ ਤੱਕ ਦੀ ਜ਼ਿੰਦਗੀ ਦਾ। ਸੋ ਆਸ ਕਰਦੇ ਤੁਹਾਨੂੰ ਇਹ ਗੱਲਬਾਤ ਸਾਥੀਓ ਜ਼ਰੂਰ ਪਸੰਦ ਆਈ ਹੋਵੇਗੀ। ਸੋ ਦੋਸਤੋ, ਮਿਲਾਂਗੇ ਜੀ ਕਿਸੇ ਹੋਰ ਦਿਨ ਕਿਸੇ ਹੋਰ ਵਿਸ਼ੇ ਦੇ ਉੱਤੇ ਗੱਲਬਾਤ ਦੇ ਨਾਲ ਤੇ ਕਿਸੇ ਹੋਰ ਅ, ਟੀਚੇ ਦੇ ਨਾਲ। ਸੋ ਉਦੋਂ ਤੱਕ ਸਾਨੂੰ ਦਿਓ ਜੀ ਆਗਿਆ। ਸਤਿ ਸ਼੍ਰੀ ਅਕਾਲ ਜੀ।